ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਬਿਨ ਸਤਿਗੁਰ ਕਿਨੈ ਨਾ ਪਾਇਓ, ਮਨ ਵੇਖੋ ਕੋ ਪਤਿਆਏ। ਹਰ ਕਿਰਪਾ ਤੇ ਸਤਿਗੁਰ ਪਾਈਐ, ਭੇਟੈ ਸਹਿਜ ਸੁਭਾਇ। ਮਨਮੁਖ ਭਰਮ ਭੁਲਾਇਆ, ਬਿਨ ਭਾਗਾ ਹਰ ਧਨ ਨਾ ਪਾਏ। ਤ੍ਰੈ ਗੁਣ ਸਭਾ ਧਾਤ ਹੈ।
ਤ੍ਰੈ ਗੁਣ ਸਭਾ ਧਾਤ ਹੈ।
ਤ੍ਰੈ ਗੁਣ ਸਭਾ ਧਾਤ ਹੈ, ਪੜ ਪੜ ਕਰਹਿ ਵਿਚਾਰ। ਮੁਕਤ ਕਦੇ ਨਾ ਹੋਵਈ, ਨਹਿ ਪਾਇਨ ਮੋਖ ਦਵਾਰ।
ਨਹੁ ਨਹੁ ਔਂਕੜ ਲੱਗਿਆ, ਨਹੁ ਪਾਇਨ ਮੋਖ ਦੁਆਰ।
ਨਹੁ ਪਾਇਨ ਮੋਖ ਦਵਾਰ। ਬਿਨ ਸਤਿਗੁਰ ਬੰਧਨ ਨਾ ਟੁੱਟਹੀ।
ਬਿਨ ਸਤਗੁਰ ਬੰਧਨ ਨਾ ਟੁੱਟਹੀ।
ਨਾਮ ਨਾ ਲੱਗੈ ਪਿਆਰ। ਪੜ ਪੜ ਪੰਡਤ ਮੋਨੀ ਥੱਕੇ, ਵੇਦਾਂ ਕਾ ਅਭਿਆਸ। ਹਰ ਨਾਮ ਚਿਤ ਨਾ ਆਵਈ, ਨਹਿ ਨਿਜ ਘਰ ਹੋਵੈ ਵਾਸ। ਜਮ ਕਾਲ ਸਿਰਹੁ ਨਾ ਉਤਰੈ।
ਜਮ ਕਾਲ ਸਿਰਹੁ ਨਾ ਉਤਰੈ।
ਜਮ ਕਾਲ ਸਿਰਹੁ ਨਾ ਉਤਰੈ, ਅੰਤਰ ਕਪਟ ਵਿਨਾਸ਼। ਹਰ ਨਾਵੈ ਨੋ ਸਭ ਕੋ ਪ੍ਰਤਾਪ ਦਾ, ਵਿਣ ਭਾਗਾਂ ਪਾਇਆ ਨਾ ਜਾਏ।
ਹਰ ਨਾਵੈ ਨੂੰ ਸਭ ਕੋ ਪ੍ਰਤਾਪ ਦਾ, ਇੱਥੇ ਵਿਸਰਾਮ। ਵਿਣ ਭਾਗਾਂ ਪਾਇਆ ਨਾ ਜਾਏ।
ਮਦਰ ਕਰੇ ਗੁਰ ਭੇਟੀਐ, ਹਰ ਨਾਮ ਵਸੈ ਮਨ ਆਏ। ਨਾਨਕ ਨਾਮੇ ਹੀ ਪਤ ਊਪਜੈ, ਹਰ ਸਿਉ ਰਹਾ ਸਮਾਏ।
ਮਲਾਰ ਮਹੱਲਾ ਤੀਜਾ ਅਸ਼ਟਪਦੀ ਘਰ ਦੂਜਾ। ਇੱਕ ਓੰਕਾਰ ਸਤਿਗੁਰ ਪ੍ਰਸਾਦਿ। ਹਰ ਹਰ ਕਿਰਪਾ ਕਰੇ ਗੁਰ ਕੀ ਕਾਰੈ ਲਾਏ। ਦੁਖ ਪੱਲਰ ਹਰ ਨਾਮ ਵਸਾਏ। ਸਾਚੀ ਗਤ ਸਾਚੈ ਚਿਤ ਲਾਏ। ਗੁਰ ਕੀ ਬਾਣੀ ਸ਼ਬਦ ਸੁਣਾਏ। ਮਨ ਮੇਰੇ ਹਰ ਹਰ ਸੇਵ ਨਿਧਾਨ। ਗੁਰ ਕਿਰਪਾ ਤੇ ਹਰ ਧਨ ਪਾਈਐ। ਆਨ ਦਿਨ ਲਾਗੈ ਸਹਿਜ ਧਿਆਨ। ਰਹਾਉ। ਬੇਨ ਪਿਰ ਕਾਮਣ ਕਰੇ ਸਿੰਗਾਰ। ਇਹ ਬੇਨ ਪਿਰ ਤੇ ਵਿਸਰਾਮ ਲਾਉਣਾ ਹੈ। ਦੁਹ ਚਾਰਣੀ ਕਹੀਐ ਨਿਤ ਹੋਏ ਖੁਆਰ। ਮਨ ਮੁਖ ਕਾ ਇਹੋ ਬਾਦ ਆਚਾਰ। ਬਹੁ ਕਰਮ ਦ੍ਰਿੜਾਵਹਿ ਨਾਮ ਵਿਸਾਰ। ਗੁਰਮੁਖ ਕਾਮਣ ਬਣਿਆ ਸੀਗਾਰ। ਸਬਦੇ ਪਿਰ ਰਾਖਿਆ ਉਰ ਧਾਰ।
ਏਕ ਪਛਾਣੈ ਹਉਮੈ ਮਾਰ, ਸੋਭਾਵੰਤੀ ਕਹੀਐ ਨਾਰ। ਬੇਨ ਗੁਰ ਦਾਤੇ ਕਿਨੈ ਨਾ ਪਾਇਆ, ਮਨਮੁਖ ਲੋਭ ਦੂਜੈ ਲੋਭਾਇਆ। ਐਸੇ ਗਿਆਨੀ ਬੂਝੋ ਕੋਏ। ਐਸੇ ਪਦ ਤੇ ਵਿਸਰਾਮ ਲਾਉਣਾ ਹੈ। ਐਸੇ ਗਿਆਨੀ ਬੂਝੋ ਕੋਏ। ਬੇਨ ਗੁਰ ਭੇਟੇ ਮੁਕਤ ਨ ਹੋਏ। ਕਹਿ ਕਹਿ ਕਹਿਣ ਕਹੈ ਸਭ ਕੋਏ। ਬੇਨ ਮਨ ਮੂਏ ਭਗਤ ਨ ਹੋਏ। ਗਿਆਨ ਮਤੀ ਕਮਲ ਪਰਗਾਸ, ਤਿਤ ਘਾਟ ਨਾਮੈ ਨਾਮ ਨਿਵਾਸ। ਹਉਮੈ ਭਗਤ ਕਰੇ ਸਭ ਕੋਏ, ਨਾ ਮਨ ਭੀਜੈ ਨਾ ਸੁਖ ਹੋਏ। ਕਹਿ ਕਹਿ ਕਹਿਣ ਆਪ ਜਾਣਾਏ, ਬਿਰਥੀ ਭਗਤ ਸਭ ਜਨਮ ਗਵਾਏ। ਇਹ ਵਿਸਰਾਮ, ਬਿਰਥੀ ਭਗਤ ਸਭ, ਇੱਥੇ ਵਿਸਰਾਮ ਲਾਉਣਾ ਹੈ। ਜਨਮ ਗਵਾਏ। ਸੇ ਭਗਤ ਸਤਿਗੁਰ ਮਨ ਭਾਏ, ਆਨ ਦਿਨ ਨਾਮ ਰਹੇ ਲਿਵ ਲਾਏ। ਸਾਧ ਹੀ ਸਾਧ ਹੀ ਨਾਮ ਵੇਖੈ ਹਜੂਰ, ਗੁਰ ਕੈ ਸ਼ਬਦ ਰਹਿਆ ਭਰਪੂਰ। ਆਪੇ ਬਖਸ਼ੇ ਦੇ ਪਿਆਰ, ਹਉਮੈ ਰੋਗ ਵੱਡਾ ਸੰਸਾਰ। ਇਹ ਹਉਮੈ ਰੋਗ ਵੱਡਾ, ਇੱਥੇ ਵਿਸਰਾਮ ਲਾਉਣਾ ਹੈ। ਸੰਸਾਰ। ਗੁਰ ਕਿਰਪਾ ਤੇ ਇਹੋ ਰੋਗ ਜਾਏ, ਨਾਨਕ ਸਾਚੇ ਸਾਚ ਸਮਾਏ।
ਰਾਗ ਮਲਾਰ ਸ਼ੰਤ ਮਹੱਲਾ ਪੰਜਵਾ।
ਇਹ ਛੰਤ ਉਚਾਰਨ ਕਰਨਾ ਹੈ, ਸ਼ੰਤ ਨਹੀਂ ਕਹਿਣਾ, ਛੱਛੇ ਦੇ ਨਾਲ, ਛੱਛੇ ਨਾਲ ਬੋਲਣਾ ਹੈ। ਰਾਗ ਮਲਾਰ ਛੰਤ ਮਹੱਲਾ ਪੰਜਵਾ।
ਇੱਕ ਓੰਕਾਰ ਸਤਿਗੁਰ ਪ੍ਰਸਾਦ। ਪ੍ਰੀਤਮ ਪ੍ਰੇਮ ਭਗਤ ਕੇ ਦਾਤੇ, ਆਪਣੇ ਜਨ ਸੰਗ ਰਾਤੇ।
ਜੇ ਆਪਣੇ ਜਨ ਸੰਗ ਰਾਤੇ।
ਜਨ ਸੰਗ ਰਾਤੇ ਦਿਨਸ ਰਾਤੇ, ਇਕ ਨਿਮਖ ਮਨਹੁ ਨਾ ਵੀਸਰੈ। ਗੋਪਾ ਗੋਪਾਲ ਗੁਣ ਨਿਧ ਸਦਾ ਸੰਗੇ, ਸਰਬ ਗੁਣ ਜਗਦੀਸਰੈ। ਮਨ ਮੋਹਿ ਲੀਨਾ ਚਰਨ ਸੰਗੇ, ਨਾਮ ਰਸ ਜਨ ਮਾਤੇ। ਨਾਨਕ ਪ੍ਰੀਤਮ ਕਿਰਪਾਲ ਸਾਧੂ,
ਕਿਨੈ ਕੋਟ ਮਦੇ ਜਾਤੇ। ਪ੍ਰੀਤਮ ਤੇਰੀ ਗਾਤ ਅਗਮ ਅਪਾਰੇ, ਮਹਾਪਤਿਤ ਤੁਮ ਤਾਰਨ ਤੁਮ ਤਾਰੇ।
ਮਹਾਪਤਿਤ ਤੁਮ ਤਾਰੇ।
ਪਤਿਤ ਪਾਵਨ ਭਗਤ ਵਸ਼ਲ, ਕਿਰਪਾ ਸਿੰਧ ਸੁਆਮੀਆ। ਸੰਤ ਸੰਗੇ ਭਾਜਨ ਸੰਗੇ,
ਸੰਤ ਸੰਗੇ ਭਜ ਨਿਸੰਗੇ, ਇੱਥੇ ਵਿਸਰਾਮ।
ਰਉ ਸਦਾ ਅੰਤਰ ਜਾਮੀਆ।
ਰਉ ਸਦਾ ਅੰਤਰਜਾਮੀਆ।
ਕੋਟ ਜਨਮ ਕੋਟ ਜਨਮ ਪ੍ਰਮੰਤ ਜੋਨੀ, ਤੇ ਨਾਮ ਸਿਮਰਤ ਤਾਰੇ।
ਤੇ ਨਾਮ ਸਿਮਰਤ ਤਾਰੇ।
ਨਾਨਕ ਦਰਸ ਪਿਆਸ ਹਰ ਜੀਉ, ਆਪ ਲੇਹੁ ਸਮਾਰੇ। ਹਰ ਚਰਨ ਕਮਲ ਮਨ ਲੀਨਾ, ਪ੍ਰਭ ਜਲ ਜਨ ਤੇਰੇ ਮੀਨਾ। ਜਲ ਮੀਨ ਪ੍ਰਭ ਜੀਉ ਏਕ ਤੂ ਹੈ, ਭਿੰਨ ਆਣ ਨਾ ਜਾਣੀਐ। ਗਹਿ ਭੁਜਾ ਲੇਵਹੁ ਦਾਨ ਨਾਮ ਦੇਵਹੁ, ਤਉ ਪ੍ਰਸਾਦੀ ਮਾਨੀਐ। ਭਜ ਸਾਧ ਸੰਗੇ ਏਕ ਰੰਗੇ, ਕਿਰਪਾਲ ਗੋਬਿੰਦ ਦੀਨਾ। ਅਨਾਥ ਨੀਚ ਸਰਣਾਇ ਨਾਨਕ, ਕਰ ਮਇਆ ਪੁਨਾ ਕੀਨਾ। ਆਪ ਸਕੋ ਆਪ ਮਿਲਾਇਆ, ਭ੍ਰਮ ਭੰਜਨ ਹਰ ਰਾਇਆ। ਆਚਰਜ ਸੁਆਮੀ ਅੰਤਰਜਾਮੀ, ਮਿਲੇ ਗੁਣ ਨਿਧ ਪਿਆਰਿਆ। ਮਹਾ ਮੰਗਲ ਸੂਖ ਉਪਜੇ, ਗੋਬਿੰਦ ਗੁਣ ਨਿਤ ਸਾਰਿਆ। ਮਿਲ ਸੰਗ ਸੋਹੇ ਦੇਖ ਮੋਹੇ, ਪੁਰਬ ਲਿਖਿਆ ਪਾਇਆ। ਬਿਨਵੰਤ ਨਾਨਕ ਸਰਣ ਤੇਨ ਕੀ, ਜਿਨੀ ਹਰ ਹਰ ਧਿਆਇਆ।
ਮਿਲ ਸੰਗ ਸੋਹੇ ਦੇਖ ਮੋਹੇ, ਪੁਰਬ ਲਿਖਿਆ ਪਾਇਆ। ਬਿਨਵੰਤ ਨਾਨਕ ਸਰਣ ਤਿਨ ਕੀ, ਜਿਨੀ ਹਰ ਹਰ ਧਿਆਇਆ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਸ੍ਰੀ ਸਹਿਜ ਪਾਠ ਸੇਵਾ, ਸ੍ਰੀ ਸਹਿਜ ਪਾਠ ਸੇਵਾ।